ਦੇਖੋ ਲੋ ਭਰਾ ਦੇਖ।
ਉਧਰ ਉਧਰ ਹੀ ਬੰਦਾ ਨਹੀਂ ਖੜਾ ਰਹਿੰਦਾ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ?
ਰੇਟ ਪਚਾਸੀ ਹਜ਼ਾਰ ਬਾਈ ਇਹ।
ਤੇ ਆਪਣੀ ਚੈੱਕ ਕਰਾਈ ਵੀ?
ਆਪਣੀ ਚੈੱਕ ਕਰਾਈ ਵੀ ਆ।
ਹਾਂਜੀ।
ਅਗਲੇ ਨੂੰ ਜਿਹੜੇ ਡਾਕਟਰ ਤੇ ਭਰੋਸਾ ਲਿਆ ਕੇ ਚੈੱਕ ਕਰਾ ਲਈ।
ਠੀਕ ਆ। ਤੇ ਮਾਣ ਤਾਣ ਹੋਰ ਹੋ ਜੂ ਮਾੜਾ ਮੋਟਾ?
ਮਾਨ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪੰਜ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਬਾਈ ਜੀ?
ਨਾਮ ਬਾਈ ਜੀਤ ਸਿੰਘ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ? ਜ਼ਿਲ੍ਹਾ? ਕਿੰਨੀਆਂ ਗਾਵਾਂ ਵੀਰੇ ਆਪਣੇ ਅੱਜ?
ਪੰਜ ਗਾਂ ਨੇ ਵੀਰੇ ਅੱਜ ਆਪਣੇ ਕੋਲ।
ਪਹਿਲੀ ਗਾਂ ਵੱਡੀ ਗਾਂ ਦੀ ਦੱਸੋ ਜਰਾ।
ਪਹਿਲੀ ਵੱਡੀ ਗਾਂ ਵੀਰੇ, ਬਹੁਤ ਤਕੜੀ ਫਾਰਮ ਵਾਲੇ, ਸਾਢੇ ਤਿੰਨ ਮਹੀਨੇ ਦੀ ਗੱਭਣ ਆ, ਪੰਦਰਾਂ ਲੀਟਰ ਦੁੱਧ ਆ ਵੀਰੇ।
ਹਾਂ ਹਾਂਜੀ, ਪੰਦਰਾਂ ਲੀਟਰ ਦੁੱਧ ਤੇ ਕੱਦ ਵੱਡ
ਹਾਂ, ਕੱਦ ਵੇਟ ਦਾ ਬਾਈ ਦੇਖ ਕੇ ਆਪ ਹੀ ਮੰਨ ਜਾਣਗੇ।
ਮਾੜਾ ਨਾਲ ਨੂੰ ਖੜੋ, ਦੇਖੋ ਲੋ ਭਰਾ ਦੇਖ।
ਉਧਰ ਉਧਰ ਹੀ ਬੰਦਾ ਨਹੀਂ ਖੜਾ ਰਹਿੰਦਾ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ?
ਰੇਟ ਪਚਾਸੀ ਹਜ਼ਾਰ ਬਾਈ ਇਹ।
ਤੇ ਆਪਣੀ ਚੈੱਕ ਕਰਾਈ ਵੀ?
ਆਪਣੀ ਚੈੱਕ ਕਰਾਈ ਵੀ ਆ।
ਹਾਂਜੀ।
ਅਗਲੇ ਨੂੰ ਜਿਹੜੇ ਡਾਕਟਰ ਤੇ ਭਰੋਸਾ ਲਿਆ ਕੇ ਚੈੱਕ ਕਰਾ ਲਈ।
ਠੀਕ ਆ। ਤੇ ਮਾਣ ਤਾਣ ਹੋਰ ਹੋ ਜੂ ਮਾੜਾ ਮੋਟਾ?
ਮਾਨ ਤਾਨ ਕਰਾਂਗੇ ਮੌਕੇ ਜ਼ਰੂਰ।
ਲੋ ਭਰਾ ਪੂਰੀ ਡਬਲ ਗਾਂ, ਵੱਡੀ ਕੱਦ ਵੱਡ ਸੁੱਖ ਨਾਲ ਸੋਹਣਾ। ਤੇ ਭਰਾ ਇਹਨੂੰ ਤੋਰ ਦੋ। ਲੋ ਜੀ, ਇੱਧਰ ਤੋਰ ਦੋ, ਅੰਦਰ ਹੀ ਤੋਰ ਦੋ। ਲੋ ਜੀ, ਪੰਦਰਾਂ ਲੀਟਰ ਦੁੱਧ, ਤੋਕੜ ਗੱਭਣ ਗਾਂ। ਲੋ ਜੀ, ਚੰਗੀ ਪਲੀ ਪਲੋਸੀ ਆ। ਬਾਕੀ ਕੱਦ ਵੱਡ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲੋ ਜੀ, ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਕਰਵਾ ਦਿਓ ਭਰਾ। ਠੀਕ ਆ ਜੀ। ਹਾਂਜੀ ਬਾਈ, ਅਗਲੀ ਦੱਸੋ ਜੀ ਜਾਣਕਾਰੀ।
ਅਗਲੀ ਗਾਂ ਵੀਰੇ ਆਪਣੇ ਕੋਲ ਕੱਲ ਹੀ ਆ ਹਜੇ, ਪਰ ਇਹਨੇ ਪੂਰਾ ਜੀ ਨਹੀਂ ਲਾਇਆ, ਉੱਥੇ ਬਾਰਾਂ ਲੀਟਰ ਦੁੱਧ ਕਰਕੇ ਲਿਆਏ ਸੀ, ਕੱਖ ਨਹੀਂ ਚੱਕੇ, ਹੁਣ ਅੱਠ ਨੌ ਲੀਟਰ ਹੈਗਾ।
ਹਾਂਜੀ ਠੀਕ ਆ। ਹੁਣ ਅੱਠ ਨੌ ਲੀਟਰ ਹੈਗਾ।
ਹਾਂ,
ਕੀ ਗੱਲਬਾਤ ਆ ਹੋਰ ਇਹਦੀ, ਟੀਕਾ ਟੂਕਾ?
ਟੀਕਾ ਭਰਾਏ ਨੂੰ ਬਾਈ ਅੱਜ ਸੱਤ ਦਿਨ ਹੋ ਗਏ ਜੀ, ਮਾਲਕ ਨੇ ਭਰਾਇਆ ਸੀ।
ਠੀਕ ਆ, ਠੀਕ ਆ।
ਹੂੰ ਰੇਟ ਆ ਬਿਆਲੀ ਹਜ਼ਾਰ ਬਾਈ।
ਤੇ ਰੇਟ ਭਰਾ ਜਾਇਜ਼ ਆ? ਰੇਟ ਬਿਆਲੀ ਹਜ਼ਾਰ। ਤੋਰ ਦੋ ਭਰਾ ਇਹਨੂੰ ਵੀ, ਸਾਰੀਆਂ ਤੋਰ ਦੋ ਅੱਜ ਕਰਮਾਂ ਵਾਲੀਆਂ ਦਿਖਾ ਦਈਏ, ਕਿਉਂਕਿ ਫਿਰ ਅੱਛਾ ਫਿਰ ਰਹਿਣ ਦੋ, ਬਸ ਧੱਕਾ ਕਰੂਗੀ ਤਾਂ ਰਹਿਣ ਦੋ, ਕੋਈ ਗੱਲ ਨਹੀਂ।
ਇਹ ਧੱਕਾ ਕਰੂ ਆਪਣੇ ਨਾਲ। ਹੂੰ
ਤੇ ਆ ਚੈੱਕ ਕਰ ਸਕਦੇ ਹੋ, ਪਰ ਤੋਰਾ ਤਾਰਾ ਓਕੇ ਆ ਨਾ ਜਮਾ?
ਤੋਰਾ ਤੋਰਾ ਓਕੇ ਆ, ਪਹਿਲੇ ਸੂਏ ਬਹਿਣ ਹੈਗੀ, ਘਰ ਜੰਮ ਬੱਸੀ ਸੀ ਉਹਨਾਂ ਦੀ।
ਠੀਕ ਆ, ਠੀਕ ਆ। ਰੇਟ ਇਹਦਾ?
ਰੇਟ ਬਿਆਲੀ ਹਜ਼ਾਰ ਬਾਈ।
ਰੇਟ ਬਿਆਲੀ ਹਜ਼ਾਰ। ਤੀਜੀ ਦਾ ਬਈ?
ਤੀਜੀ ਥੱਲੇ ਬਾਈ ਦਸ ਲੀਟਰ ਦੁੱਧ ਆ ਨੈਟ, ਨਵੇਂ ਦੁੱਧ ਹੈ ਨਹੀਂ ਹਜੇ, ਤੇ ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ।
ਹਾਂਜੀ ਠੀਕ ਆ। ਇਹਦਾ ਮੁੱਲ ਪੈਂਤੀ ਹਜ਼ਾਰ। ਲੋ ਭਰਾ ਚੈੱਕ ਕਰ ਸਕਦੇ ਹੋ ਤੇ ਫੇਸ ਕੁਆਲਿਟੀ ਵੱਧ, ਤੋਰਾ ਤਾਰਾ ਇਹਦਾ ਵੀ ਰਹਿਣ ਰਹਿਣ ਦੀ ਓਕੇ ਨਾ ਵੀ ਤੋਰਾ ਤਾਰਾ?
ਜਮਾ ਓਕੇ ਆ ਜਮਾ।
ਹਾਂਜੀ, ਤਿੰਨ ਨੰਬਰ।
ਇਹਦਾ ਗਿਆਰਾਂ ਲੀਟਰ ਦੁੱਧ ਆ ਬਾਈ, ਮੁੱਲ ਸੈਂਤੀ ਹਜ਼ਾਰ ਇਹਦਾ।
ਹਾਂਜੀ, ਤੇ ਕੀ ਗੱਲਬਾਤ ਆ ਸੂਈ ਸਾਈ ਨੂੰ?
ਸੂਈ ਦੇ ਉਹਨੂੰ ਦੋ ਕੁ ਮਹੀਨੇ ਹੋਇਆ ਬਾਈ, ਬਸਰੂ ਹੈ ਨਹੀਂ।
ਬੱਚਾ? ਠੀਕ ਆ। ਰੇਟ ਕਿੰਨਾ ਦੱਸਿਆ ਜੀ?
ਸੈਂਤੀ ਹਜ਼ਾਰ ਬਾਈ,
ਸੈਂਤੀ ਹਜ਼ਾਰ। ਲੋ ਭਰਾ ਚੰਗੀ ਭਲੀ ਪਲੋਸੀ, ਤੋਰਾ ਤਾਰਾ ਓਕੇ ਬਾਈ?
ਜਮਾ ਓਕੇ ਆ ਬਾਈ।
ਹਾਂਜੀ, ਅਗਲੀ ਦਾ ਦੱਸੋ ਜੀ।
ਬਾਈ ਨੌ ਲੀਟਰ ਦੁੱਧ ਆ ਇਹਦੇ ਥੱਲੇ, ਮੁੱਲ ਆ ਸੋਲਾਂ ਹਜ਼ਾਰ ਰੁਪਇਆ।
ਹਾਂਜੀ, ਮੁੱਲ ਸੋਲਾਂ ਹਜ਼ਾਰ, ਨੌ ਲੀਟਰ ਦੁੱਧ।
ਹਾਂ, ਮੈਂ ਮਿਲਦੀ ਮਸ਼ੀਨ ਤੇ ਹੱਥ ਮਿਲਦੀ ਨਹੀਂ।
ਸੱਚਾ ਮਸ਼ੀਨ ਵਾਲਾ ਦੱਸੋ ਬਾਈ, ਪ੍ਰੋਜੈਕਟ ਕਿਵੇਂ ਆ ਲੱਗਿਆ ਤੁਹਾਨੂੰ ਇਹ?
ਹਾਂ, ਪ੍ਰੋਜੈਕਟ ਬਾਈ ਬਹੁਤ ਵਧੀਆ ਲੱਗਿਆ ਹੈਗਾ, ਕਿਉਂ ਇਕੱਲੇ ਕਲਾਪੇ ਆ, ਖੇਤਾਂ 'ਚ ਰਹਿੰਦੇ ਆ, ਕਿਤੇ ਬਾਹਰੋਂ ਅੰਦਰ ਆਉਂਦੇ ਸੀ ਦੋ ਦੋ ਘੰਟੇ ਲੱਗ ਜਾਂਦੇ ਚੋਣ ਤੇ, ਹੁਣ ਪੰਦਰਾਂ ਮਿੰਟਾਂ 'ਚ ਸਾਰੀਆਂ ਗਾਈਆਂ ਚੋ ਕੇ ਮੈਂ ਉਹਨਾਂ ਰੈਡੀ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂ ਠੀਕ ਆ। ਹਾਂਜੀ ਠੀਕ ਆ। ਤੇ ਹੁਣ ਆਪਾਂ ਨੂੰ ਤੇਜ਼ੀ ਵੀ ਥੋੜੀ, ਧਾਰਾਂ ਚੋਣ ਦਾ ਟਾਈਮ ਹੋ ਗਿਆ ਨਾ ਹਨਾ, ਮੈਂ ਲੇਟ ਹੋ ਗਿਆ ਥੋੜਾ ਜਿਹਾ।
ਹਾਂ ਬਾਈ, ਹਾਂ
ਤੇ ਠੀਕ ਹੈ ਜੀ। ਤੇ ਬਾਈ ਕਿੰਨੇ ਲੈਤੀ ਤੁਸੀਂ ਇਹ?
ਇਹ ਬਾਈ ਆਪਾਂ ਲਈ ਸੋਲਾਂ ਹਜ਼ਾਰ ਦੀ, ਹੁਣ ਛੱਬੀ ਦਾ ਨਵਾਂ, ਨਵੀਂ ਦਾ ਛੱਬੀ ਹਜ਼ਾਰ ਰੇਟ ਹੈ।
ਠੀਕ ਆ ਠੀਕ ਆ। ਲੋ ਭਰਾ ਇਹ ਠੀਕ ਆ।
ਛੇ ਮਹੀਨੇ ਚੱਲੀ ਲਈ ਆਪਾਂ ਸੈਕਿੰਡ
ਤੇ ਬਾਈ ਇਹਦੇ ਚ ਨੁਕਸ ਨੁਕਸ ਤਾਂ ਨਹੀਂ ਪੈਂਦਾ ਕੋਈ ਯਾਰ?
ਨਾ ਭੋਰਾ ਵੀ ਨਹੀਂ ਯਾਰ, ਤਾਂ ਨਜ਼ਾਰੇ ਬੜਾ ਕੇਰਾ ਲਾ ਕੇ ਪਾਸੇ ਹੋ ਜਾ, ਮੁੜ ਕੇ ਲੋੜ ਹੀ ਨਹੀਂ ਗੀ।
ਅੱਛਾ ਜੀ। ਅੱਛਾ, ਕਿੰਨਾ ਟਾਈਮ ਆ ਅੱਗੇ? ਪਹਿਲਾਂ ਤੁਸੀਂ ਬਾਹਰ ਟੱਕਰਾਂ ਮਾਰਦੇ ਨਾ,
ਅੱਗੇ ਤਾਂ ਘੰਟਾ ਘੰਟਾ ਚੋਂਦੇ ਪੰਜ ਆਏ ਆ, ਹੁਣ ਦਸ ਪੰਦਰਾਂ ਮਿੰਟਾਂ ਪੰਜੇ ਸੀਏ ਚੋ ਕੇ ਬਾਹਰ ਪਾਰ ਬਾਹਰ ਨਜ਼ਾਰਾ ਯਾਰ, ਛੋਟੇ ਫਾਰਮਾਂ ਤਾਂ ਬਾਹਰ ਨਜ਼ਾਰਾ।
ਨਜ਼ਾਰਾ ਪੂਰਾ ਜਿਹੜੇ ਛੋਟੇ ਫਾਰਮ ਵਾਲੇ ਲੈ ਲੈਣ। ਠੀਕ ਆ।
ਕਿ ਹੁਣ ਨਵੇਂ ਮੁੰਡਾ ਕੋਈ ਚੋਣ ਨਹੀਂ ਜਾਣਦਾ, ਨਾ ਕੋਈ ਨਵੀਂ ਕੁੜੀ ਚੋਣ ਜਾਂਦੀ ਆ।
ਹਾਂਜੀ, ਮੈਨੂੰ ਤਾਂ ਆਪ ਨਹੀਂ ਆਉਂਦੀ, ਮੈਨੂੰ ਤਾਂ ਆਪ ਨਹੀਂ।
ਹੈ ਮੈਨੂੰ ਨਹੀਂ ਹੋਇਆ ਆਉਂਦੀ ਗੀ, ਮਾੜੇ ਮੋਟੇ ਧਾਰਾ ਮਾਰਨਾ, ਮਸ਼ੀਨ ਦੇ ਕੇਰਾਂ ਫਸਾ ਕੇ ਤੁਰ ਜਾ, ਦੋ ਮਿੰਟਾਂ ਚੋ ਕੇ ਪਾਰ।
ਅੱਛਾ ਅੱਛਾ, ਬਸ ਮਸ਼ੀਨ ਚਲਾਉਣੀ ਸੌਖੀ ਆ। ਠੀਕ ਆ। ਲੋ ਭਰਾ, ਬਾਈ ਜੀ ਨਾਲ ਨੰਬਰ ਮੁਤਾਬਕ ਕੰਟੈਕਟ ਕਰ ਸਕਦੇ ਹੋ। ਸਾਰੀਆਂ ਗਾਵਾਂ ਤੁਹਾਨੂੰ ਵਿਖਾਤੀਆਂ। ਠੀਕ ਆ। ਬਾਈ ਕਹਿੰਦਾ ਤੋਰੇ ਦੀਆਂ ਜਮਾ ਓਕੇ ਆ, ਵੱਡੀ ਗਾਂ ਤੁਹਾਨੂੰ ਤੋਰ ਕੇ ਦਿਖਾਤੀ, ਤੋਕੜ ਗੱਬਣ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ ਬਾਈ, ਖਾਲੀ ਮੜਾ ਮੂਰੇ ਤੇ।